ਕੋੜੇ ਖਬਰ ਪੜੇ ਸ਼ਬਦ ਮਾ ਕੋੜੇ ਖਬਰ ਪੜੇ ਸ਼ਬਦ ਮਾ ਕੋੜੇ ਖਬਰ ਪੜੇ ਗਾਇ ਦੁਆਖੀ ਦੁੱਧ ਜਰੇ ਕੋੜ ਗਾਗਰ ਮਾ ਪੜੇ ਕਾ ગાય દોવા બેહો કોઈ જાતનું વાસણ ન લીધું હોય બોગણું ડોલ જે GÁhaidovadhy? લેતા હોય do that Did it રાખો help? Here is the power! There is this teacher Take this પડે અને a life

ਹਾਨੇ ਗਮਨੋ ਪੜੇ ਆਵਰ ਊੜਮਨ ਕਰੀ ਹੋਦੇ ਜਨ ਜਨ ਕਰੀ ਮੇਟੀ ਨਾ ਕੋ ਕਿ ਭਗਵਾਨੇ ਇਹ ਹੱਥ ਮੈਂ ਤੋ ਰੋ ਪੜਿਓ ਵਾਈ ਮੈਦਾਨ ਮੁਰਖਾ ਨੇ ਗਮਨੋ ਪੜੇ ਜਵੇਰੀ ਆਵੀ ਮਗੈ ਜ਼ੁਲਮ ਕਰੇ ਜਵੇਰੀ ਆਵੀ ਮਗੈ ਜ਼ੁਲਮ ਕਰੇ ਦਰਦ ਮળે ਮੋਤ ਫਬਰ ਲੋਕ ਬੜੇ ਜਵੇਰੀ ਆਵੀ ਨੇ ਜ਼ੁਲਮ ਕਰੇ ਕੋਪਸੀ ਤਰਤ ਮੜੇ ਸ਼ਬਦ ਨੇ ਖੋਲੋ ਤੋ ਕਬਰੂ ਪੜੇ ਮਦਦਰੀਏ ਮੋਤੀ ਪੜਿਆ ਪਰ ਅੰਦਰ ਜਾਏ ਤੋ ਜੜੇ ਮਦਦਰੀ ਆਮਾ ਮੋਤੀ ਪੜਿਆ ਪਰ ਅੰਦਰ ਜਾਏ ਤੋ ਜੜੇ

ਕੋਈ ਸਥਲੇ ਰਹੇ ਕੰਚਨ ਹੋਈ ਮਾਟੀ માં ਭੜਿਉ ਕੋਈ ਸਥਲੇ ਰਹੇ ਸੋਲ ਉਪਰ ਕਿਹਾ ਹੈ ਕਿ ਧਰਤੀ ਮਾਤੇ ਹੀ ਧਾਈ ਹੈ ਐਨੀ ਪਾ ਜੇ ਜਿਹੜੇ ਗੋਤ ਕਰਤਾ ਹੋਏ ਪ੍ਰਤਿਕ ਮਾਟੀ ਮਾਟੀ ਮਾਤੇ ਕੰਚਲ ਹੋਈ ਮਾਟੀ માં ਭੜਿਉ ਕੋਈ ਸਥਲੇ ਰਹੇ ਪਰ ਖੂਦ ਪਰ ਖੂਦ ਕੋਣੀ ਕਢੇ ਪਰ ਖੂਏ ਨੇ ਕੋਲੀ ਕਢੇ ਅੜੂ ਜਾਂ ਤਿਆ ਥੜੇ ਇਹੋ ਲਾਂਹੂ ਜਾ ਤਿਆਂ ਆਥੜੇ ਕੋਲੇ ਤੋਂ ਖਬਰੂ ਪੜੇ ਸ਼ਬਦ માં ਕੋਲੇ ਤੋਂ ਖਬਰੂ ਪੜੇ ਵੇਦ ਸ਼ਾਸਤਰ ਨੂੰ ਪਰੋਖਜ્ઞાન ਪ੍ਰਮੇ ਪੰਡਿਤ ਭੜੇ वेद शास्त्र નું પરોક્ષ નામ પ્રેમી પંડિત ભણે સ્વરૂપ ज्ञानी સમજે ઈશ્વર રૂપને ज्ञानी સમજે ਵਾਦ ਵਿਵਾਦ ਕਰੇ ਜਿਦਾ ਗੋ ਵਾਦ ਵਿਵਾਦ ਕਰੇ ਕੋਲੋ ਤ ਖਬਰ ਹੋੜੇ ਸ਼ਬਦ ਮ ਕੋਲੋ ਤ ભક્તિ કરવાનું સાધન મનુષ્ય જૈવ દેહો બીરા પછી નહીં મળે આ અવતારમાં ન પછી મનુષ્ય અવતારમાં જો ભગવાનનું ભજન ન થાય પછી પછી બીજા વાયા બીજા બધા અવતારો છે પણ આ અવતારમાં આ વિષય તો ઘણા બધા શંત્ર એ બહુ કીધું છે મહંભગ મનુસ્તે

ਮਨੁਸ ਦੇਹ ਬੜੇ ਰਣ ਛੋੜ ਬਣੇ ਰਣ ਛੋੜ ਬਣੇ ਬਲਾਰਾਮ ਚਰਣੇ ਜੜ ਤਨ ਉਪਾਦੀ ਟੜੇ ਹਾਂ ਕੁਝ ਜੜੇ ਤਨ ਉਪਾਦੀ ਟੜੇ ਮੋਲੇ ਤੋਂ ਖਬਰ ਨੂੰ ਪੜੇ ਸ਼ਬਦ માં ਕੋਲੇ ਤੋਂ ਖਬਰ ਨੂੰ ਪੜੇ ਭਾਈ ਮੋਲੇ ਤੋਂ ਖਬਰ ਨੂੰ ਪੜੇ ਜੈਸੀ ਹਰਾਮ ਜੈਸੀ ਹਰਾਮ ਜੈਸੀ ਹਰਾਮ